ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਸਖਤ ਹਦਾਇਤਾਂ ਅਨੁਸਾਰ ਜਿਹੜੀ ਹੈ ਨਸ਼ੇ ਦੇ ਕਾਰੋਬਾਰੀਆਂ ਖਿਲਾਫ, ਡਰੱਗ ਦੇ, ਐਕਸਾਈਜ਼ ਦੇ ਕਾਰੋਬਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤਕਰੀਬਨ ਇੱਕ ਹਫ਼ਤੇ 'ਚ ਹੀ ਦਸ ਕੁ ਮੁਕੱਦਮੇ ਅਸੀਂ, ਦਸ ਬਾਰਾਂ ਮੁਕੱਦਮੇ ਜਿਹੜੇ ਆ ਐਕਸਾਈਜ਼ ਦੇ ਦਰਜ ਕੀਤੇ ਆ ਔਰ ਐਨਡੀਪੀਐਸ ਐਕਟ ਦੇ ਵੀ ਤਿੰਨ ਮੁਕੱਦਮੇ ਦਰਜ ਕੀਤੇ ਆ। ਇਹਦੇ ਅਹ, ਪਹਿਲਾਂ ਅਸੀਂ ਸੌ ਗ੍ਰਾਮ ਹੈਰੋਇਨ ਤੇ ਦੋ ਦੋਸ਼ੀ ਫੜ ਕੇ ਜੇਲ੍ਹ 'ਚ ਭੇਜੇ ਆ।
ਕੋਈ ਡਰੱਗ ਮਨੀ ਵੀ ਫੜੀ ਗਈ?
ਹਾਂ, ਡਰੱਗ ਮਨੀ ਵੀ ਇੱਕ ਅ, ਚੋਰ ਸੀਗੇ ਜਿਨ੍ਹਾਂ ਨੇ ਮੁਕੱਦਮਾ ਨੰਬਰ ਜਿਹੜਾ ਸੀਗਾ ਬਹੱਤਰ ਬਟਾ ਚੌਵੀ ਦਰਜ ਹੋਇਆ ਸੀਗਾ। ਇਹਦੇ ਵਿੱਚ ਦੋ ਜਿਹੜੇ ਅ, ਚੋਰ ਸੀਗੇ, ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦਾ ਦਰਜ ਹੋਇਆ ਸੀਗਾ, ਚਾਲੀ ਨੰਬਰ ਮੁਕੱਦਮਾ। ਇਹਦੇ ਵਿੱਚ ਦੋ ਚੋਰ ਜਿਹੜੇ ਉਹਨਾਂ ਕੋਲ ਡਰੱਗ ਮਨੀ ਵੀ ਮਿਲੀ ਹੈ ਤੇ ਚਾਰ ਚੋਰੀ ਦੇ ਮੋਟਰਸਾਈਕਲ ਵੀ ਮਿਲੇ।
ਅੱਜ ਦੀ ਲੇਟੈਸਟ ਅਪਡੇਟ ਕੀ ਹੈ?
ਆਹ ਲੇਟੈਸਟ ਅਪਡੇਟ ਇਹ ਹੈ, ਹੁਣੀ ਡੇਢ ਸੌ ਗ੍ਰਾਮ ਹੈਰੋਇਨ ਅ, ਫੜੀ ਹੈ। ਇਹ ਬਲਵਿੰਦਰ ਸਿੰਘ ਉਹਦਾ ਨਾਮ ਹੈ ਅ, ਬੰਦੇ ਦਾ, ਇਹਦਾ ਹੈਗਾ ਆ ਇਹ
ਕਿਹੜਾ ਇਲਾਕਾ ਜੀ, ਵਾਸੀ ਕਿੱਥੋਂ ਦਾ?
ਬਲਵਿੰਦਰ ਸਿੰਘ ਉਰਫ ਸੋਨੂ ਪੁੱਤਰ ਤਰਸੇਮ ਸਿੰਘ ਵਾਸੀ ਮਹੱਲਾ ਸੇਖੂਪੁਰਾ। ਇਹਨੂੰ ਗ੍ਰਿਫਤਾਰ ਕਰਕੇ ਇੱਕ ਤੋਂ ਡੇਢ ਸੌ ਗ੍ਰਾਮ ਹੈਰੋਇਨ ਫੜੀ ਸੀ। ਹੁਣ ਇਹਦੀ ਇੱਕ ਨੋਵਾ ਗੱਡੀ ਤੇ ਇੱਕ ਕੰਪਿਊਟਰ ਖੰਡਾ ਅੱਜ ਹੋਰ ਸਾਨੂੰ ਮਿਲਿਆ ਹੈ, ਉਹ ਵੀ ਇਸ ਮੁਕੱਦਮੇ 'ਚ ਪਾਇਆ ਗਿਆ।
ਇਹਦੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਹੈ?
ਬਸ ਇਹਦੀ ਹੁਣ ਅਸੀਂ ਇਹਦਾ ਰਿਮਾਂਡ ਲਿਆ ਹੈ ਤੇ ਅੱਗੋਂ ਹੋਰ ਵੀ ਕਾਫੀ ਬਰਾਮਦਗੀ ਹੋਣ ਦੀ ਆਸ ਹੈ।
ਇਹ ਕਿੱਥੋਂ ਮਾਲ ਲੈਂਦੇ ਜੀ ਕਾਫੀ?
ਇਹ ਇਹਨਾਂ ਦੇ ਲਿੰਕ ਕਾਫੀ ਬਾਹਰ ਜੁੜੇ ਹੋਏ ਆ। ਉਹਨਾਂ ਨੂੰ ਅਸੀਂ ਉਹ- ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਆ, ਉਹਨਾਂ ਨੂੰ ਜੋੜ ਕੇ ਅਸੀਂ ਉੱਥੇ ਤੱਕ ਪਹੁੰਚ ਰਹੇ ਹਾਂ ਤੇ ਜਲਦੀ ਹੋਰ ਵੀ ਪ੍ਰੋਗਰੈਸ।
ਇਹੋ ਜਿਹੇ ਅਨਸਰਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਵੀ ਅਸੀਂ ਜਿਹੜੇ ਇਹੋ ਜਿਹੇ ਲੋਕ ਆ, ਇਹ ਕਾਰੋਬਾਰ ਛੱਡ ਦੇਣ, ਚੰਗਾ ਸਮ ਚੰਗੇ ਸਮਾਜ 'ਚ ਆਉਣ, ਲੋਕਾਂ ਦੇ ਬੱਚਿਆਂ ਨੂੰ ਜਿਹੜੀ ਆ ਇਹ ਇਸ ਕੋਹੜ ਤੋਂ ਜਿਹੜਾ ਵਾ ਛੁਟਕਾਰਾ ਮਿਲ ਸਕੇ। ਇਹ ਲੋਕ ਜਿਹੜੇ ਇੱਦਾਂ ਹੀ ਕੰਮ ਕਰਦੇ ਰਹਿਣਗੇ ਤੇ ਇਸ ਤਰ੍ਹਾਂ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਖਰਾਬ ਹੋਊਗਾ। ਇਹਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਇਹ ਕੰਮ ਛੱਡ ਦਿਓ, ਕੋਈ ਹੋਰ ਕਾਰੋਬਾਰ ਕਰੋ ਤੇ ਇਹਨਾਂ ਨੂੰ ਬਖਸ਼ਿਆ ਵੀ ਨਹੀਂ ਜਾਊਗਾ। ਕਿਸੇ ਵੀ ਹਾਲਤ 'ਚ ਨਸ਼ੇ ਦੇ ਕਾਰੋਬਾਰੀ ਨੂੰ ਨਹੀਂ ਬਖਸ਼ਿਆ। ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਹੈ, ਕਿਸੇ ਨਸ਼ੇ ਦੇ ਕਾਰੋਬਾਰੀ ਨਾਲ ਕੋਈ ਸਮਝੌਤਾ ਨਹੀਂ ਹੋਊਗਾ, ਇਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।